ਮਾਈ ਮਹਾਂਪੁਰਸ਼ਾਂ ਕੋਲ ਆਈ ਜੱਪਣ ਵਾਲੇ ਸਾਧੂ ਤਉ ਮਹਾਂਪੁਰਸ਼ਾਂ ਕੋਲ ਆ ਕੇ ਨਾ ਮਾਈ ਰੋਣ ਲੱਗ ਪਈ ਸਾਧੂਆਂ ਦੇ ਦਿਲ ਛਿੱਤੀ ਪਿਗਲ ਜਾਂਦੇ ਨੇ ਤਉ ਜਦੋਂ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸੱਦਾ ਵੀ ਕਰਜਾ ਲੈ ਜੂਗਾ ਮੈਂ ਵੀ ਕਰੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂ ਮਹਾਂਪੁਰਸ਼ਾਂ ਨੇ ਕੋਈ ਗੱਲ ਨਹੀਂ ਉੱਤਰ ਜਾਏਗਾ ਕਰ ਤਾ ਜਦੋਂ ਉਹ ਰੋ ਰਹੀ ਸੀ ਤਉ ਮਹਾਂਪੁਰਸ਼ਾਂ ਨੇ ਉਹਦਾ ਲੜਕਾ ਕੋਲ ਬੈਠਾ ਉਹਨਾਂ ਵੱਲ ਵੇਖ ਕੇ ਕੋਹਵਾਰ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਊਗਾ ਕਰ ਜਾ ਆਪਣੇ ਥੀਸੇ ਵਿੱਚ ਹੱਥ ਪਾਇਆ ਕਹਿੰਦੇ 50 ਰੁਪਏ ਕੱਢ ਕੇ ਉਹ ਲੜਕੇ ਨੂੰ ਕਹਿੰਨੇ ਲੈ ਬੇਟਾ ਕਿਰਤ ਕਲਿਆ ਕਰ ਬਾਣੀ ਬੜਿਆ ਕਰੋ ਗੁਰੂ ਨਾਨਕ ਵਰਤਦਾ ਪਾਉਣਾ ਕਹਿੰਦੀ ਮਾਂਪੁਰਸ਼ਾ ਤੋਂ ਥੋੜੀ ਪੈਸੇ ਲੈ ਲੈ। ਤੁਸੀਂ ਤਾਂ ਅਦਾਸ ਵਰਬਾ ਸਾਡਾ ਕਰਜ਼ਾ ਉੱਤਰ ਜਾਏ। ਅਸੀਂ ਵੀ ਜਹਰ ਦਿਨ ਸੁੱਖ ਦੇ ਦੇਖ ਲਈਏ। ਉਹ 50 ਰੁਪਏ ਮੋੜਨ ਲੱਗ ਪਈ। ਮਾਂਪੁਰਸ਼ਾ ਕਹਿੰਦੇ ਬੀਬਾ ਤੈਨੂੰ ਨਹੀਂ ਦਿੱਤੇ ਤੇਰੇ ਬੇਟੇ ਨੂੰ ਦਿੱਤੇ ਉਹਦੇ ਕੋਲ ਲੈ। ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈ ਲੈ। ਕਹਿੰਦੇ ਨਹੀਂ ਲੈਣੇ ਫਿਰ ਚੱਲ। ਉਹਨੂੰ ਪੈਸੇ ਉੱਥੇ ਮੋਰੇ ਮਾਂਪੁਰਸ਼ਾਂ ਦੇ ਰੱਖ ਦਿੱਤੇ। ਉਹ ਮਾਈ ਉੱਠ ਕੇ ਚਲੀ ਗਈ। ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ ਜਿਹੜੇ ਪੁਰਾਣੇ ਜਿਹਾ ਸਕੂਟਰ ਤੇ ਆਇਆ ਸੀ। ਤਾਂ ਫ ਮਾਂ ਬੋਛਾ ਫਿਰ ਉਹਨੂੰ ਪਿਆਰ ਪੈ ਦਿੱਤੇ ਕਹਿੰਦੇ ਲੈ ਜੇਬ ਚ ਰੱਖ ਲੈ ਫਿਰ ਤੈਰੇ ਗੁਰੂ ਗੁਰੂ ਨਾਨਕ ਪਲੀ ਕਰਨ ਬੇਟਾ ਆਪਣੀ ਮਾਈ ਨੂੰ ਉਹਨਾਂ ਦੱਸੇ ਚਲੇ ਗਏ ਜਦੋਂ ਉਹਨੇ ਜਾ ਕੇ ਫੇਰ ਸਕੂਟਰ ਆਪਣਾ ਸਟਾਰਟ ਕੀਤਾ ਮਾਈ ਉੱਥੇ ਖੜੀ ਸਕੂਟਰ ਕੋਲ ਕਰਮ ਭਾਗ ਮਾੜੇ ਉਹ ਮਾਈ ਨੇ ਫਿਰ ਪੁੱਛ ਲਿਆ ਕਹਿੰਦੀ ਕੀ ਕਹਿੰਦੇ ਤੈਨੂੰ ਬਾਬਾ ਜੀ ਉਹ ਕਿਨਾਂ ਮਹਾਪੁਰਸ਼ਾਂ ਨੇ ਬਜ਼ਾਰ ਕੱፈਂ ਦੇ ਦਿੱਤੇ ਕਹਿੰਦੇ ਬੋਲ ਰੱਖ ਲੈ ਜੇਬ ਚ ਬਾਤ ਤੇ ਕਹਿੰਨੀ ਲੈ ਤੂੰ ਹੀ ਮੋਰ ਕਹੀਆਂ ਤੂੰ ਕਿਉਂ ਮਹਾਪੁਰਸ਼ ਕੋਲੋਂ ਪੈਸੇ ਲੈਣਾ ਲਿਆ ਫੜਾ ਉਹਦੀ ਜੇਬ ਚੋਂ ਕੱਟ ਕੇ ਮੋੜਨਾ ਦੇਈ ਯਾਨੀ ਬਾਬਾ ਜੀ ਤੁਸੀਂ ਤੱਕੇ ਰੁਦਰ ਪੈਸੇ ਦੇ ਦਿੱਤੇ ਤੋ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰਜ ਉੱਤਰ ਜਾਏ ਤੋ ਮਹਾਪੁਰਸ਼ ਇੱਕ ਤਾਂ ਉਦਾਸ ਹੋ ਗਏ ਕਹਿੰਦੇ ਬੀਬਾ ਨਹੀਂ ਲੈਣੇ ਫਿਰ ਇੱਥੇ ਤੈਨਨੇ ਉਹ ਜਿਹੜਾ ਲੜਕਾ ਸਕੂਟਰ ਕੋਲ ਖੜਾ ਹੈ ਉਹਦੇ ਮਨ ਚ ਆਇਆ ਵੀ ਜਿੰਨੀ ਦੇਰ ਬੀਬੀ ਆਉਂਦੀ ਹੈ ਉੰਨੀ ਦੇਰ ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਖਲੋ ਜਾ ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ ਦੂਜਾ ਪਾਸਾ ਨਾ ਦੇਖਿਆ ਤੇਜ਼ ਰਫ਼ਤਾਰ ਵਿੱਚ ਫੋਰ ਵੀ ਲੜਾਇਆ ਫੇਟ ਬੱਜੀ ਉੱਪਰੋਂ ਲੰਘ ਗਿਆ ਥਾਂ ਦੇ ਮਾਰੇ ਉਹ ਮਾਈ ਬੱਜੀ ਆਈ ਜਦ ਗਿੱਖਿਆ ਉਹਦਾ ਲੜਕਾ ਤਾਂ ਹਾਂ ਮਾਰ ਕੇ ਰੋਂ ਪਿੱਟਣ ਲੱਗ ਪਈ ਮਹਾਪੁਰਸ਼ ਜਾਂਦੇ ਜਾਂਦੇ ਉਹਨਾਂ ਪਰਾਨਤੁਰ ਪਏ ਉਹ ਮਾਈ ਰੋਂਦੀ ਪਿੱਟਦੀ ਕੋਲ ਆਨੀ ਮਗਰ ਆਈ ਜਾ ਕੇ ਕਿ ਨਹੀਂ ਮੈਂ ਤੇ ਮਹਰੀਗੇ ਬਾਬਾ ਜੀ ਲੁੱਟੀ ਗਿਓ ਮੇਰਾ ਲੜਕਾ ਮਰ ਗਿਆ ਐਕਸੀਡੈਂਟ ਹੋ ਗਿਆ ਤਾਂ ਮਹਾਪੁਰਸ਼ ਉਮਾਈ ਅਲਵੇਸ ਕਿਤੇ ਨੇ ਬੀਬਾ ਹੁਣ ਅਸੀਂ ਕੀ ਕਰ ਸਕਦੇਂ ਤੇਰੇ ਭਾਗ ਮਾੜੇ ਨੇ ਕਹਿੰਦੇ ਮਾਈ ਜਦੋਂ ਤੂੰ ਪਹਿਲੇ ਹੀ ਆਉਂਦਿਆਂ ਰੋਕ ਕੇ ਕਹਿੰਦੀ ਸੀ ਨਾ ਮੈਨੂੰ ਵੀ ਕਦੇ ਚਾਰ ਦਿਨ ਸੁੱਖ ਦੇ ਮਿਲ ਸਾਡਾ ਵੀ ਕਦੇ ਕਰਜਾ ਲੈ ਜਾਦਾ ਕਹਿੰਦੇ ਉਦੋਂ ਹੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ ਇਹਦੀ ਤੇ ਉਮਰ ਹੀ 20 ਮਿੰਟ ਰਹਿ ਗਈ ਐ ਇਹਦੇ ਕਿੱਥੋਂ ਕਰਜਾ ਲੈਣਗੇ ਕਹਿੰਦੇ ਮਾਈ ਅਸੀਂ 2 ਗਰ 50 ਰੁਪਏ ਦਿੱਤੇ ਤੈਨੂੰ ਬੁਲਿਖਾ ਬੈਗੋ ਪੈਸੇ ਨਹੀਂ ਸੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਜਿਹੜੇ ਸੀ ਤੂੰ ਬਚਨੇ ਨਹੀਂ ਕਮਾ ਸਕੀ ਜਾਤੇ ਸਾਧੂ ਦੀ ਸੰਗਤ ਨਾ ਕਰੀ ਜਾਫਰ ਬਜਾ ਬਾਬਾ ਇਸ਼ਤ ਸਿੰਘ ਦੀ ਨਾਨਸਰ ਵਾਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਹਿੰਦੇ ਮਾਂ ਪੁੱਛੋ ਕਿੰਨੇ ਪੜੇ ਕਹਿੰਦੇ 3 ਕਲਾਸ ਕਹਿੰਦੇ ਜੀ 3 ਕਹਿੰਦੇ ਬੱਸ ਸੱਤ ਵਚਨ ਸੱਤ ਵਚਨ ਸੱਤ ਵਚਨ ਹੋਰ ਕੋਈ ਕਲਾਸੇ ਨਹੀਂ ਪੜ੍ਹਿਆ